ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ Sachkhand Sri Harmandir Sahib 'ਚ ਫੋਟੋਗ੍ਰਾਫੀ ਕਰਨ ਤੇ ਰੋਕ ਲਗਾ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ SGPC ਵੱਲੋਂ ਪਰਿਕਰਮਾ ਵਾਲੀ ਥਾਂ ਤੇ ਬੋਰਡ ਲਗਾ ਕੇ ਸੰਗਤ ਨੂੰ ਇਸ ਸੰਬੰਧੀ ਜਾਣੂ ਕਰਵਾਇਆ ਗਿਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਿੰਨੋਂ ਭਾਸ਼ਾ ਹਿੰਦੀ, ਪੰਜਾਬੀ ਤੇ ਅੰਗਰੇਜ਼ੀ ਵਿੱਚ ਇਹ ਬੋਰਡ ਲਗਾਏ ਗਏ ਨੇ, ਜਿਨ੍ਹਾਂ ਤੇ ਲਿਖਵਾਇਆ ਗਿਆ ਹੈ ਕਿ ਰੂਹਾਨੀਅਤ ਦੇ ਕੇਂਦਰ Sachkhand Sri Harmandir Sahib 'ਚ ਫੋਟੋਗ੍ਰਾਫੀ ਅਤੇ ਵੀਡੀਓਗ੍ਰਾਫੀ ਕਰਨਾ ਮਨ੍ਹਾ ਹੈ। ਪਰ ਬੋਰਡ ਲਗਾਏ ਜਾਣ ਦੇ ਬਾਵਜੂਦ ਵੀ ਕੁਝ ਸ਼ਰਧਾਲੂ ਤਸਵੀਰਾਂ ਲੈਂਦੇ ਵੇਖੇ ਗਏ। ਉੱਥੇ ਹੀ SGPC ਦੇ ਇਸ ਫੈਸਲੇ ਸੰਬੰਧੀ ਜਦੋਂ Darbar Sahib 'ਚ ਆਏ ਸ਼ਰਧਾਲੂਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਕਾਫੀ ਮਾਯੂਸ ਨਜ਼ਰ ਆਏ। ਉਹਨਾਂ ਦਾ ਕਹਿਣਾ ਸੀ ਕਿ ਉਹ ਇੰਨੇ ਦੂਰੋਂ ਆਉਂਦੇ ਨੇ ਯਾਦਾਂ ਇਕੱਠੀਆਂ ਕਰਨ, ਪਰ ਇਹ ਫੈਸਲਾ ਸਹੀ ਨਹੀਂ ਹੈ।
तो यहाँ सिर्फ अपनी एक यादगार एक मोमेंट होनी चाहिए कि हम सुवर्ण मंदिर इतनी दूर से हम आए, हम सब फैमिली ग्रुप में हम आए, तो हमारी एक यादगार मोमेंट होनी चाहिए। इतना तस्वीरें तो खींचना जरूरी है, एक यादगार मोमेंट रह जाए, वरना तो कुछ यादें रह ही नहीं जाएगी। मेन तो यादें ही है।
तो होना नहीं चाहिए, क्योंकि यादें हैं, इतनी दूर से आते हैं, यहाँ का फ़ोटो नहीं ले पाए तो फिर क्या फ़ायदा हुआ यहाँ पे आके।
यादें इकट्ठी करनी होती हैं हमें, तो अभी बंद है तो मतलब वो नहीं कर पाएंगे, यही है।
ਇਸ ਸੰਬੰਧੀ ਕਮੇਟੀ ਵੱਲੋਂ ਕਿਹਾ ਗਿਆ ਕਿ ਸ਼੍ਰੀ ਦਰਬਾਰ ਸਾਹਿਬ ਵਿਖੇ ਆਉਣ ਵਾਲੇ ਸ਼ਰਧਾਲੂਆਂ ਨੂੰ ਪਰਿਕਰਮਾ ਕਰਨ ਵੇਲੇ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਕਰਨ ਵਾਲਿਆਂ ਕਾਰਨ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਨੂੰ ਵਿਚਾਰਦਿਆਂ ਕਮੇਟੀ ਵੱਲੋਂ ਫੋਟੋਗ੍ਰਾਫੀ ਤੇ ਪਾਬੰਦੀ ਲਗਾਉਣ ਦਾ ਫੈਸਲਾ ਕੀਤਾ ਗਿਆ ਹੈ।
ਪਰਕਰਮਾ 'ਚ ਪੈਰ ਧਰਦਿਆਂ ਹੀ ਨਿਵਰਤ ਹੋਣੀ ਸ਼ੁਰੂ ਹੋ ਜਾਂਦੀ ਆ, ਜਦੋਂ ਰੱਬੀ ਬਾਣੀ ਜਿਹੜੀ ਆ ਉਹ ਕੰਨਾਂ 'ਚ ਪੈਂਦੀ ਆ। ਪਰ ਅੱਜ ਮੋਬਾਈਲ ਦਾ ਯੁੱਗ ਹੋਣ ਕਰਕੇ, ਕੈਮਰੇ ਦਾ ਯੁੱਗ ਹੋਣ ਕਰਕੇ ਹਰ ਬੰਦਾ ਜਿਹੜਾ ਵਾ ਉਹ ਕਲਿੱਕ ਕਰ ਰਿਹਾ, ਵੀਡੀਓਗ੍ਰਾਫੀ ਵੀ ਕਰ ਰਿਹਾ ਤੇ ਫੋਟੋਗ੍ਰਾਫੀ ਵੀ ਕਰ ਰਿਹਾ। ਉਸ ਫੋਟੋਗ੍ਰਾਫੀ ਦੇ ਨਾਲ ਜਿਹੜੇ ਸ਼ਰਧਾਲੂ ਨੇ ਇਸ ਪਰਮ ਪਵਿੱਤਰ ਸਥਾਨ ਦੇ, ਜਿਹੜੇ ਅਧਿਆਤਮਿਕ ਤ੍ਰਿਪਤੀ ਵਾਸਤੇ ਆਉਂਦੇ ਨੇ, ਆਪਣੀ ਅਧਿਆਤਮਿਕ ਖੁਰਾਕ ਵਾਸਤੇ ਆਉਂਦੇ ਨੇ, ਉਹਨਾਂ ਵਿਚਾਰਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ। ਯਾਦਗਾਰੀ ਫੋਟੋਗ੍ਰਾਫੀ ਕਰਨੀ ਹੋਰ ਗੱਲ ਹੈ, ਪਰ ਇੱਕ ਸੈਰਗਾਹ ਦੇ ਵਜੋਂ, ਇੱਕ ਟੂਰਿਸਟ ਪੁਆਇੰਟ ਵਜੋਂ, ਇੱਕ ਪਿਕਨਿਕ ਪੁਆਇੰਟ ਵਜੋਂ ਫੋਟੋਗ੍ਰਾਫੀ ਕਰਨੀ ਜਿਹੜੀ ਆ ਉਹ ਅਸੀਂ ਕਿਸੇ ਵੀ ਕਿਸਮ ਤੇ ਅਲਾਉ ਨਹੀਂ ਕਰ ਸਕਦੇ। ਉਹਨਾਂ ਦੇ ਵਿੱਚ ਸਾਡੇ ਸਾਰੇ ਪਾਸੇ ਜਿਹੜੇ ਆ ਉਹ ਸੇਵਾਦਾਰ ਖੜੇ ਹੁੰਦੇ ਆ। ਜੇ ਉਹ ਯਾਦਗਾਰੀ ਫੋਟੋ ਕਰਾਉਣੀ ਚਾਹੇਗਾ ਤੇ ਅਸੀਂ ਉਹਨਾਂ ਨੂੰ ਜਿਹੜੇ ਆਪਣੇ ਸਾਡੇ ਸੇਵਾਦਾਰ ਨੇ, ਸੇਵਾਦਲ ਦੇ ਬੰਦੇ ਖੜੇ ਨੇ, ਉਹਨਾਂ ਨੂੰ ਉਹ ਹਦਾਇਤਾਂ ਜਾਰੀ ਕਰਾਂਗੇ ਕਿ ਉਹ ਉਸ ਤਰ੍ਹਾਂ ਫੋਟੋਗ੍ਰਾਫੀ ਕਰਾ ਲੈਣ, ਪਰ ਪਿਕਨਿਕ ਸਪਾਟ ਵਜੋਂ ਫੋਟੋਗ੍ਰਾਫੀ ਆ ਕਿਸੇ ਵੀ ਸੂਰਤ ਵਿੱਚ ਨਹੀਂ ਹੋ ਸਕਦੀ।
SGPC ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ। SGPC ਵੱਲੋਂ ਕਿਹਾ ਗਿਆ ਕਿ Shri harmandir Sahib ਦੇ ਵਿੱਚ ਨਤਮਸਤਕ ਕਰਨ ਵਾਲੇ ਸ਼ਰਧਾਲੂ ਹੁਣ ਤਸਵੀਰਾਂ ਨਹੀਂ ਖਿੱਚ ਪਾਣਗੇ। ਤਸਵੀਰਾਂ ਖਿੱਚਣੀਆਂ ਸ਼ਰਧਾਲੂਆਂ ਵਾਸਤੇ ਸਖਤ ਮਨਾ ਹੈ। ਸ਼ਰਧਾਲੂਆਂ ਦੇ ਨਾਲ ਗੱਲਬਾਤ ਕੀਤੀ ਹੈ। ਸ਼ਰਧਾਲੂਆਂ ਦਾ ਕਹਿਣਾ ਵਾ ਕਿ ਅਗਰ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਅਸੀਂ Shri harmandir Sahib ਤਸਵੀਰਾਂ ਨਹੀਂ ਖਿੱਚ ਪਾਵਾਂਗੇ ਤੇ ਯਾਦਾਂ ਨੂੰ ਕਿਸ ਤਰ੍ਹਾਂ ਕਾਇਮ ਰੱਖਾਂਗੇ। ਕੈਮਰਾਮੈਨ ਮੁਕੇਸ਼ ਦੇ ਨਾਲ ਸੁਖਚੈਨ ਸਿੰਘ, Daily Post, Amritsar.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।